ਹਾਂਜੀ, ਇਹ ਵਾਲੇ ਕੋਟਨ ਦੇ ਸੂਟ ਆਉਣਗੇ, ਨਾਲ ਬਾਟਮਾਂ ਵਰਕ ਵਾਲੀਆਂ ਆਉਣਗੇ, ਨਾਲ ਦੁਪੱਟਾ ਕੋਟਾ ਡੋਰੀਆ ਦਾ ਫੈਂਸੀ ਬਣਿਆ ਹੋਇਆ ਤੇ ਬਾਟਮ ਵਰਕ ਆਏਗਾ ਇਹਨਾਂ ਦੇ। ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਇਹਨਾਂ ਦੀ। ਤੇ ਇਹ ਵਾਲੇ ਵੀ ਸੂਟ ਪਿਓਰ ਕਾਟਨ ਦੇ ਆਉਣਗੇ ਜੀ, ਆਲ ਓਵਰ ਸੂਟ ਰਹੇਗਾ, ਨਾਲ ਦੁਪੱਟਾ ਕੋਟਾ ਡੋਰੀਆ ਦਾ ਰਹੇਗਾ ਤੇ ਪੈਚ ਵਰਕ ਹੈ, ਨਾਲ ਇਹਦੇ ਉੱਤੇ ਕਟ ਵਰਕ ਆਏਗਾ ਸ਼ਰਟ ਦੇ ਉੱਪਰ ਘੇਰੇ ਦੇ। ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ ਇਹਨਾਂ ਦੀ। ਬਹੁਤ ਹੀ ਜ਼ਿਆਦਾ ਸੋਹਣੇ ਸਮਰ ਕਲੈਕਸ਼ਨ ਹੈ ਜੀ। ਲਾਈਟ ਕਲਰ ਵੀ ਐਡ ਕੀਤੇ ਹੋਏ ਆ, ਜਿੰਨਾ ਭੈਣਾਂ ਨੂੰ ਲਾਈਟ ਕਲਰ ਪਸੰਦ ਹੈ ਉਹਨਾਂ ਵਾਸਤੇ ਲਾਈਟ ਕਲਰ ਵੀ ਐਡ ਕੀਤੇ ਹੋਏ ਆ। ਆਪਾਂ ਇੰਡੀਆ ਵੀ ਸ਼ਿਪਿੰਗ ਕਰਦੇ ਹਾਂ, ਇੰਡੀਆ ਤੋਂ ਬਾਹਰ ਫੋਰਨ ਕੰਟਰੀਆਂ ਦੇ ਵਿੱਚ ਵੀ ਸ਼ਿਪਿੰਗ ਕਰਦੇ ਹਾਂ ਤੇ ਸਟਿਚਿੰਗ ਵੀ ਆਪਣੇ ਕੋਲ ਹੈ। ਇਹ ਵਾਲੇ ਪਿਓਰ ਕਾਟਨ ਦੇ ਸੂਟ ਆਏਗਾ ਆਲ ਓਵਰ, ਨਾਲ ਫੁੱਲ ਪਿਓਰ ਦਾ ਦੁਪੱਟਾ ਰਹੇਗਾ ਜੀ। ਇਹ ਵਾਲੇ pure cotton the shirt, bottom and dupatta pure cotton ਦਾ ਰਹੇਗਾ। ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇਹਨਾਂ ਦਾ ਪ੍ਰਾਈਸ ਮੈਂ ਮੈਂਸ਼ਨ ਕੀਤਾ ਹੋਇਆ ਜੀ, ਤੁਸੀਂ ਇਹ ਸੂਟ ਆਰਡਰ ਕਰ ਸਕਦੇ ਹੋ। ਇਹ ਵਾਲੇ ਏਕੇ ਟੈਕਸ ਦੇ ਸੂਟ ਆਉਣਗੇ ਜੀ, ਬਹੁਤ ਜ਼ਿਆਦਾ ਸੋਹਣੀ embroidery ਹੋਈ ਹੈ, ਨਾਲ ਫੁੱਲ ਪਿਓਰ ਦਾ ਦੁਪੱਟਾ ਆਏਗਾ, ਨਾਲ ਬਾਟਮ ਪਲੇਨ ਆਏਗੀ। ਪ੍ਰਾਈਸ ਮੈਂਸ਼ਨ ਨੇ। ਇਹ ਵਾਲਾ ਪਿਓਰ ਡਿਜੀਟਲ ਕਾਟਨ ਦਾ ਸੂਟ ਆਏਗਾ, ਸੇਮ ਮਾਡਲ ਦੇ ਜਿਵੇਂ ਪਾਏ ਹੋਏ ਨੇ ਸੂਟ ਹੈ, ਪਿਓਰ ਮਸਲੀਨ ਦਾ ਸੂਟ ਆਏਗਾ ਜੀ, 5 ਮੀਟਰ ਆਲ ਓਵਰ ਸੂਟ ਰਹੇਗਾ ਤੇ ਬਾਟਮ ਵਰਕ ਵਾਲੇ ਸੂਟ ਨੇ ਇਹ, ਨਾਲ ਫੁੱਲ ਪਿਓਰ ਦਾ ਦੁਪੱਟਾ ਆਏਗਾ ਜੀ, ਨਾਲ ਇਹ ਮਸਲੀਨ ਕਾਟਨ ਸਟੱਫ ਰਹੇਗਾ। ਇਹ ਵਾਲੇ ਕੈਮਰਿਕ ਕਾਟਨ ਦੇ ਸੂਟ ਨੇ। ਇਹ ਵਾਲਾ 5 ਮੀਟਰ ਕੈਮਰਿਕ ਕਾਟਨ ਦਾ ਸੂਟ ਆਏਗਾ ਜੀ, ਨਾਲ ਫੁੱਲ ਪਿਓਰ ਦਾ ਦੁਪੱਟਾ ਰਹੇਗਾ, ਘੇਰੇ ਦੇ ਉੱਪਰ ਵਰਕ ਹੈ ਇਹਨਾਂ ਦੇ। ਪ੍ਰਾਈਸ ਮੈਂਸ਼ਨ ਨੇ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇਹ ਵਾਲੇ ਪਿਓਰ ਕਾਟਨ ਦੇ ਸੂਟ ਆਉਣਗੇ, ਸੌਫਟ ਕਾਟਨ ਦੇ ਨਾਲ ਨਾਲ ਦੁਪੱਟੇ ਟਾਈ ਡਾਈ ਦੇ ਆਉਣਗੇ। ਸਮਰ ਕਲੈਕਸ਼ਨ ਹੈ, ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ ਤੇ, ਐਡਰੈਸ ਐਂਡ ਪੇਮੈਂਟ ਪਹਿਲਾਂ ਹੀ ਸੈਂਡ।